ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੂਰੇ ਭਾਰਤ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ। ਜੇ ਗੱਲ ਕਰੀਏ ਹਿਮਾਚਲ ਦੀ, ਹਿਮਾਚਲ ਤੇ ਹੜ੍ਹਾਂ ਦਾ ਪੂਰਾ ਖਤਰਾ ਬਣਿਆ ਹੋਇਆ ਹੈ ਤੇ ਲਗਭਗ ਕੁਝ ਇਲਾਕਿਆਂ ਦੇ ਵਿੱਚ ਲੋਕ ਹੜ੍ਹਾਂ ਦੇ ਨਾਲ ਪ੍ਰਭਾਵਿਤ ਵੀ ਹੋਏ ਨੇ, ਜਿਸ ਦੇ ਨਾਲ ਜਾਨੀ ਅਤੇ ਮਾਲੀ ਦੋਨੋਂ ਹੀ ਨੁਕਸਾਨ ਹੋਏ ਨੇ ਹੜ੍ਹਾਂ ਅਤੇ ਹੜ੍ਹਾਂ ਦੇ ਪਾਣੀ ਦੇ ਨਾਲ। ਦੱਸ ਦਈਏ ਕਿ ਹੁਣ ਬਿਆਨ ਆਇਆ ਹੈ, ਔਖੀ ਘੜੀ ਵਿੱਚ ਲੋਕਾਂ ਦੇ ਸਹਿਯੋਗ ਲਈ ਹਿਮਾਚਲ ਜਾਵਾਂਗੀ kangana Ranaut। ਹਾਂਜੀ, kangana Ranaut ਨੂੰ ਲਗਭਗ ਆਪਣੇ ਹਿਮਾਚਲ ਦੀ ਹੁਣ ਯਾਦ ਆ ਰਹੀ ਹੈ। ਉਹਨਾਂ ਨੇ ਕਿਹਾ ਕਿ ਸੰਕਟ ਦੇ ਦੌਰ ਦੇ ਵਿੱਚੋਂ ਲੰਘ ਰਿਹਾ ਹੈ ਮੇਰਾ ਰਾਜ, ਯਾਨੀ ਕਿ ਹਿਮਾਚਲ ਪ੍ਰਦੇਸ਼, ਇਸ ਲਈ ਮੈਂ ਹੁਣ ਜਲਦੀ ਤੋਂ ਜਲਦੀ ਲੋਕ ਸਭਾ ਵਾਲਾ ਸੈਸ਼ਨ ਖਤਮ ਕਰਕੇ ਮੈਂ ਹਿਮਾਚਲ ਅਤੇ ਹਿਮਾਚਲ ਦੇ ਲੋਕਾਂ ਦੇ ਵਿੱਚ ਵਿਚਰਾਂਗੀ ਅਤੇ ਉਹਨਾਂ ਦਾ ਹਾਲ ਚਾਲ ਪੁੱਛਾਂਗੀ ਅਤੇ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਲੋੜੀਂਦੀਆਂ ਨੇ, ਚਾਹੇ ਉਹਨਾਂ ਦਾ ਮਾਲੀ ਨੁਕਸਾਨ ਹੋਇਆ ਹੈ, ਚਾਹੇ ਉਹਨਾਂ ਦਾ ਜਾਨੀ ਨੁਕਸਾਨ ਹੋਇਆ ਹੈ, ਉਹ ਹਰ ਹਰ ਪਹਿਲ ਦੇ ਤੌਰ ਤੇ ਮੈਂ ਹਿਮਾਚਲ ਦੇ ਲੋਕਾਂ ਵਾਸਤੇ ਕੰਮ ਕਰਾਂਗੀ। ਦੂਸਰੇ ਪਾਸੇ kangana Ranaut ਨੇ ਇਹ ਵੀ ਗੱਲ ਕੀਤੀ ਕਿ ਜਿਹੜਾ ਜਾਨੀ ਜਾਂ ਮਾਲੀ ਨੁਕਸਾਨ ਹੋਇਆ ਹੈ, ਉਸ ਦੀ ਹਿਮਾਚਲ ਸਰਕਾਰ ਦੇ ਵੱਲੋਂ ਮੈਂ ਰਿਕੁਐਸਟ ਕਰਾਂਗੀ ਕਿ ਉਹ ਸਾਰੀ ਰਿਪੋਰਟ ਤਿਆਰ ਕਰੇ, ਰਿਪੋਰਟ ਤਿਆਰ ਕਰਕੇ ਮੈਨੂੰ ਦੇਵੇ ਅਤੇ ਮੈਂ ਜਿਹੜੇ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ, ਉਹਦੇ ਕੋਲ ਜਾਵਾਂਗੀ ਅਤੇ ਜਿੰਨੀਆਂ ਸਹੂਲਤਾਂ ਬਣਦੀਆਂ ਨੇ ਸੈਂਟਰ ਸਰਕਾਰ ਵੱਲੋਂ, ਜਿਹੜੇ ਕੁਦਰਤੀ ਡਿਸਾਸਟਰ ਹੁੰਦੇ ਨੇ, ਉਹ ਜਿੰਨੀ ਵੀ ਹੈਲਪ ਬਣਦੀ ਹੈ ਉਹ ਮੈਂ ਸੈਂਟਰ ਸਰਕਾਰ ਕੋਲੋਂ ਲੈ ਕੇ ਹਿਮਾਚਲ ਦੇ ਲੋਕਾਂ ਨੂੰ ਮੁਹੱਈਆ ਕਰਵਾਵਾਂਗੀ ਕਰਵਾਵਾਂਗੀ ਦੱਸ ਦਈਏ ਕਿ ਇਸ ਨੂੰ ਲੈ ਕੇ ਜੇ ਗੱਲ ਕਰੀਏ ਕੇਰਲਾ ਦੀ, ਕੇਰਲਾ ਦੇ ਵਿੱਚ ਲਗਭਗ ਦੋ ਸੌ ਤਰਾਨਵੇਂ ਲੋਕ ਜ਼ਮੀਨ ਦੇ ਧੱਸਣ ਦੇ ਨਾਲ ਮਾਰੇ ਜਾ ਚੁੱਕੇ ਨੇ ਅਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹਾਲੇ ਕੇਰਲਾ ਦੇ ਵਾਇਨਾਡ ਦੇ ਵਿੱਚੋਂ ਹਾਲੇ ਲਾਪਤਾ ਨੇ, ਅਨੇਕਾਂ ਘਰ ਤਬਾਹ ਹੋ ਗਏ ਨੇ। ਹਿਮਾਚਲ ਦੀ ਗੱਲ ਕਰੀਏ, ਜੇ ਜੰਮੂ ਕਸ਼ਮੀਰ ਦੀ ਗੱਲ ਕਰੀਏ, ਇਹਨਾਂ ਦਿਨਾਂ ਦੇ ਵਿੱਚ ਹੜ੍ਹਾਂ ਦਾ ਪੂਰਾ ਖਤਰਾ ਮੰਡਰਾ ਰਿਹਾ ਹੈ ਅਤੇ ਸਰਕਾਰਾਂ, ਦੱਸ ਦਈਏ ਕਿ ਪਿਛਲੇ ਦਿਨਾਂ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਨੇ ਵਾਇਨਾਡ ਨੂੰ ਲੈ ਕੇ ਦੁੱਖ ਪ੍ਰਗਟ ਕੀਤਾ ਸੀ। ਉਹਨਾਂ ਨੇ ਕਿਹਾ ਕਿ ਲਗਭਗ ਦੋ ਸੌ ਤਰਾਨਵੇਂ ਦੇ ਏਰਦ ਗਿਰਦ ਜਿਹੜੇ ਲੋਕ ਮਾਰੇ ਗਏ ਨੇ, ਉਹਨਾਂ ਦੇ ਲਈ ਮੈਂ ਦਿਲੀ ਜਿਹੜਾ ਦੁੱਖ ਪ੍ਰਗਟ ਕਰਦਾ ਹਾਂ। ਲੇਕਿਨ ਹੁਣ ਫਿਰ ਇੱਕ ਵਾਰ kangana Ranaut ਦਾ ਦਰਦ ਛਲਕਿਆ ਹੈ ਆਪਣੇ ਲੋਕਾਂ ਵਾਸਤੇ, ਯਾਨੀ ਕਿ ਹਿਮਾਚਲ ਦੇ ਵਿੱਚ ਉਹ ਨਵੀਂ ਸਾਂਸਦ ਬਣੀ ਹੈ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਅਤੇ ਮੰਡੀ ਦੇ ਲੋਕ, ਜਿੱਥੋਂ ਦੀ ਉਹ ਸਾਂਸਦ ਹੈ, ਅਤੇ ਪੂਰੇ ਹਿਮਾਚਲ ਦੇ ਲੋਕ ਉਸ ਨੂੰ ਯਾਦ ਆ ਰਹੇ ਨੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਨੈਚੁਰਲ ਡਿਸਾਸਟਰ ਹੈ, ਯਾਨੀ ਕਿ ਜਿਹੜੀ ਫਲੱਡਿੰਗ ਹੈ, ਹੜ੍ਹ ਹੈ, ਉਹ ਪੂਰਾ ਪ੍ਰਭਾਵਿਤ ਕਰ ਚੁੱਕਿਆ ਹੈ ਹਿਮਾਚਲ ਪ੍ਰਦੇਸ਼ ਨੂੰ। ਇਸ ਲੈ ਕੇ kangana Ranaut ਨੇ ਅੱਜ ਬਿਆਨ ਦਿੱਤਾ ਹੈ ਕਿ ਮੈਂ ਔਖੀ ਘੜੀ ਦੇ ਵਿੱਚ ਆਪਣੇ ਲੋਕਾਂ ਦੇ ਕੋਲ ਸਹਿਯੋਗ ਲਈ ਜਾਵਾਂਗੀ ਅਤੇ ਜਿੰਨੀਆਂ ਸਹੂਲਤਾਂ ਬਣਦੀਆਂ ਨੇ ਸੈਂਟਰ ਸਰਕਾਰ ਦੇ ਕੋਲੋਂ, ਉਹ ਸਾਰੀਆਂ ਦੀ ਸਾਰੀਆਂ ਮੈਂ ਆਪਣੇ ਲੋਕਾਂ, ਯਾਨੀ ਕਿ ਹਿਮਾਚਲ ਪ੍ਰਦੇਸ਼ ਦੇ ਲੋਕਾਂ ਨੂੰ ਮੁਹੱਈਆ ਕਰਵਾਵਾਂਗੀ। ਧੰਨਵਾਦ।